ਕਿ ਸੁਸ਼ੀਲ ਕੁਮਾਰ ਰਿੰਕੂ ਤੇ ਸ਼ੀਤਲ ਅੰਗੂਰਾਲ ਦੇ ਆਉਣ ਤੋਂ ਬਾਅਦ ਤੁਹਾਨੂੰ ਕੋਈ ਪ੍ਰੋਬਲਮ ਹੋਈ ਹੈ? ਇਹੋ ਜਿਹਾ ਕੀ ਹੋ ਗਿਆ?
ਜਿਨ੍ਹਾਂ ਲਈ ਮੈਂ ਉਲਟਾ ਬੋਲਦੀ ਸੀ, ਮੈਂ ਕਿੱਦਾਂ ਜਨਤਾ ਤੋਂ ਵੋਟ ਮੰਗਾਂ?
ਤੁਹਾਡੀ ਪਾਰਟੀ ਦੇ ਜਿਹੜੇ ਅਹੁਦੇਦਾਰ ਨੇ, ਉਹ ਕਹਿੰਦੇ ਨੇ ਕਿ ਲੀਡਰ ਤਾਂ ਆਉਂਦੇ ਜਾਂਦੇ ਰਹਿੰਦੇ ਆ।
ਹਰ ਵਾਰੀ ਇਦਾਂ ਹੀ ਹੁੰਦਾ ਹੈ। ਤਾਂ ਇਹ ਆਪਣੇ ਸਾਡੇ ਕਾਰਜਕਰਤਾ 'ਚ ਕੀ ਕਮੀ ਸੀ?
ਮੰਨਦੇ ਹੋ ਕਿ ਕਿਤੇ ਨਾ ਕਿਤੇ ਭਾਜਪਾ ਦੀ ਵਿਚਾਰਧਾਰਾ ਨੂੰ ਸੱਟ ਲੱਗੀ ਹੈ ਜੇ ਇਹਨਾਂ ਦੋਵਾਂ ਨੂੰ ਲਿਆਂਦਾ ਆਮ ਆਦਮੀ ਪਾਰਟੀ ਚੋਂ ਜਾਂ ਕਾਂਗਰਸ ਦਾ ਕੋਈ ਬੰਦਾ ਭਾਜਪਾ ਚ ਆਇਆ?
ਜਦੋਂ ਵੀ ਕਿਤੇ ਗਲਤ ਮੈਨੂੰ ਲੱਗਿਆ, ਮੈਂ ਆਵਾਜ਼ ਚੱਕੀ ਹੈ। ਮੈਕਸਿਮਮ ਕੈਂਡੀਡੇਟ ਬਾਹਰ ਦੇ ਸੀ, ਇਹ ਸੱਟ ਸਭ ਤੋਂ ਜ਼ਿਆਦਾ ਲੱਗੀ ਹਨ। ਹੁਣ ਤਾਂ ਹੁਣ ਲੋਕੀ ਜਾਣਦੇ ਆ, ਫੇਸ ਹੋ ਗਿਆ ਸੀ, ਅਟਵਾਲ ਜੀ ਸੀ, ਆਪਾਂ ਨੂੰ ਉਮੀਦ ਸੀ ਸ਼ਾਇਦ ਉਹਨਾਂ ਨੂੰ ਦੁਬਾਰਾ ਟਿਕਟ ਮਿਲੂਗੀ।
ਵੀ ਸੁਣਨ ਨੂੰ ਮਿਲਿਆ ਕਿ ਉਹਨਾਂ ਲੀਡਰਾਂ ਨੇ ਤਾਂ ਆਵਾਜ਼ ਚੱਕੀ ਨਹੀਂ, ਤੁਸੀਂ ਐਵੇਂ ਹੀ ਰੌਲਾ ਪਾਤਾ।
ਪਤਾ ਨਹੀਂ ਉਹਨਾਂ ਨੂੰ ਸ਼ਾਇਦ ਦਿੱਲੀਓਂ ਸਮਝਾ ਦਿੱਤਾ ਗਿਆ ਹੋਣਾ ਜਾਂ ਉਹ ਸੈਟੀਸਫਾਈਡ ਹੋ ਗਏ ਹੋਣੇ।
ਤੁਹਾਨੂੰ ਨਹੀਂ ਸਮਝਾਇਆ ਗਿਆ ਦਿੱਲੀ?
ਜੇ ਬਾਹਰੋਂ ਕੈਂਡੀਡੇਟ ਆਉਣਾ ਸੀ ਤਾਂ ਸਰਵੇ ਕਰਨਾ ਹੀ ਨਹੀਂ ਚਾਹੀਦਾ ਸੀ।
ਫਿਰ ਕਿਤੇ ਆਹ ਗੱਲ ਤਾਂ ਨਹੀਂ ਕਿ ਜੇ ਤੁਸੀਂ ਆਪ ਦਾਅਵੇਦਾਰੀ ਕੀਤੀ ਸੀ ਕਿ ਤੁਹਾਨੂੰ ਨਹੀਂ ਸੀਟ ਦਿੱਤੀ ਗਈ ਤੇ ਫਿਰ ਹੁਣ ਤੁਸੀਂ ਉਹਨਾਂ ਤੇ ਵੀ ਇਤਰਾਜ਼ ਚੱਕ ਰਹੇ ਹੋ?
ਮੈਨੂੰ ਕਿੱਦਾਂ ਦਾਅਵੇਦਾਰੀ ਮਿਲ ਜਾਣੀ ਸੀ? ਦੇਖੋ, ਕਾਮਨ ਸੈਂਸ ਹੈ।
ਤੇ ਫਿਰ ਤੁਸੀਂ ਦਾਅਵੇਦਾਰੀ ਠੋਕੀ ਕਿਉਂ?
ਸਾਡੇ ਕਈ ਕਾਰਜਕਰਤਾ ਅੰਦਰ ਖਾਤੇ ਹਜੇ ਵੀ ਨਾਰਾਜ਼ ਆ।
ਆਮ ਆਦਮੀ ਪਾਰਟੀ ਚੋਂ ਬੀਜੇਪੀ ਲਿਆਂਦਾ, ਲਿਆਂਦੇ ਸਾਰ ਉਹਨਾਂ ਨੂੰ ਉਮੀਦਵਾਰ ਲਾਤਾ।
ਇਹਦੇ ਲਈ ਤਾਂ ਤੁਹਾਨੂੰ ਅਮਿਤ ਸ਼ਾਹ ਜੀ ਕੋਲ ਜਾਣਾ ਪੈਣਾ ਇਸ ਜਵਾਬ ਲਈ।
ਫਿਰ ਸਾਰੇ ਰਲ ਕੇ ਆਵਾਜ਼ ਕਿਉਂ ਨਹੀਂ ਚੱਕਦੇ? ਫਿਰ ਕਿਉਂ ਬਾਅਦ ਚ ਨੰਬਰ ਗੇਮ ਆ ਜਾਂਦੀ ਹੈ? ਕਿਉਂ ਉਹੀ ਦੇਖਣ ਨੂੰ ਕਿ ਵੋਟ ਕਿਹੜਾ ਜ਼ਿਆਦਾ ਦਵਾਊਗਾ, ਉਹਨੂੰ ਚੱਕ ਲਓ ਜਿੱਧਰੋਂ ਮਰਜ਼ੀ।
ਤੇ ਗਲਤ ਨੂੰ ਆਪਾਂ ਨੂੰ ਬੋਲਣਾ ਚਾਹੀਦਾ ਹੈ ਕਿ ਇੱਕ ਵਾਰੀ ਅਸੀਂ ਗੱਲ ਆਵਾਜ਼ ਜ਼ਰੂਰ ਉਠਾਈਏ ਤੇ ਸੀਨੀਅਰਸ ਨੂੰ ਵੀ ਸੁਣਨਾ ਚਾਹੀਦਾ ਹੈ।
ਹੁਣ ਇਸ ਤੋਂ ਬਾਅਦ ਅਗਾਂਹ ਦਾ ਕੀ ਪ੍ਰੋਗਰਾਮ ਹੈ? ਅੱਗੇ ਕਿ ਕਿਸੇ ਪਾਰਟੀ 'ਚ ਜਾਣ ਦਾ ਸੋਚਿਆ ਜਾਂ ਮਤਲਬ ਕਿਸ ਤਰ੍ਹਾਂ ਕਰਨਾ?
ਕਹਾਂਗੀ ਆਪਾਂ ਨੂੰ ਬਦਲਾਵ ਲੈ ਕੇ ਆਉਣਾ ਪੈਣਾ।
ਫਿਲਹਾਲ ਲੋਕ ਸਭਾ ਚੋਣਾਂ ਤੋਂ ਪਹਿਲਾਂ ਸਿਆਸੀ ਸਮੀਕਰਨ ਅਲੱਗਾ ਹੁੰਦੇ ਨਜ਼ਰ ਆ ਰਹੇ ਨੇ ਪੰਜਾਬ ਦੇ ਵਿੱਚ, ਖਾਸ ਕਰਕੇ ਕਿਉਂਕਿ ਪੰਜਾਬ ਦੇ ਵਿੱਚ ਚੋਣਾਂ ਵੱਖਰੇ ਲੈਵਲ ਦੇ ਉੱਤੇ ਹੁੰਦੀਆਂ ਨਜ਼ਰ ਆ ਰਹੀਆਂ ਨੇ। ਪੂਰੇ ਦੇਸ਼ ਦੇ ਵਿੱਚ ਭਾਵੇਂ ਚੋਣ ਮਾਹੌਲ ਹੈਗਾ, ਪਰ ਪੰਜਾਬ ਦੇ ਵਿੱਚ ਸਿਆਸੀ ਸੰਗਰਾਮ ਵੱਖਰਾ ਨਜ਼ਰ ਆ ਰਿਹਾ। ਉਸੇ ਦੇ ਵਿੱਚ ਬੀਜੇਪੀ ਨੂੰ ਇੱਕ ਵੱਡਾ ਝਟਕਾ ਲੱਗਿਆ। ਇੱਕ ਮਹਿਲਾ ਜੋ ਬੀਜੇਪੀ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਕਾਰਜਕਰਤਾ ਨੇ, ਉਹਨਾਂ ਦੇ ਕੰਮ ਕਰਦੇ ਨੇ, ਲੋਕਾਂ ਤੱਕ ਬੀਜੇਪੀ ਦੀ ਆਵਾਜ਼ ਪਹੁੰਚਾਉਂਦੇ ਨੇ ਤੇ ਲੋਕਾਂ ਦੀ ਆਵਾਜ਼ ਬੀਜੇਪੀ ਤੱਕ ਪਹੁੰਚਾਉਂਦੇ ਨੇ। ਮੇਰੀ ਮੁਰਾਦ ਜਲੰਧਰ ਤੋਂ ਮਿਸਿਸ ਆਰਤੀ ਰਾਜਪੂਤ ਤੋਂ ਹੈ, ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ਬੀਜੇਪੀ ਨੂੰ ਛੱਡਣ ਦਾ ਫੈਸਲਾ ਕੀਤਾ, ਪਾਰਟੀ ਨੂੰ ਛੱਡਣ ਦਾ ਫੈਸਲਾ ਕੀਤਾ। ਇੰਨਾ ਵੱਡਾ ਫੈਸਲਾ, ਉਹ ਵੀ ਇੰਨੀ ਕਰੂਸ਼ੀਅਲ ਸਟੇਜ ਦੇ ਉੱਤੇ ਕਿਉਂ ਕਰ ਲਿੱਤਾ ਗਿਆ? ਕਿਉਂ ਬੀਜੇਪੀ ਦਾ ਪੱਲਾ ਛੱਡਣ ਦੀ ਤਿਆਰੀ ਕਰ ਲਈ ਹੈ ਆਰਤੀ ਜੀ ਨੇ? ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਆਰਤੀ ਜੀ। ਸਭ ਤੋਂ ਪਹਿਲਾਂ ਤੁਸੀਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਧੰਨਵਾਦ ਜੀ।
ਐਡਾ ਵੱਡਾ ਫੈਸਲਾ ਲੈ ਲਿਆ ਗਿਆ ਔਰ ਤੁਹਾਡੀ ਆਪਣੀ ਇੰਟਰਵਿਊ ਦੇ ਵਿੱਚ ਤੁਸੀਂ ਜ਼ਿਕਰ ਕੀਤਾ ਕਿ ਸੁਸ਼ੀਲ ਕੁਮਾਰ ਰਿੰਕੂ ਤੇ ਸ਼ੀਤਲ ਅੰਗੂਰਾਲ ਦੇ ਆਉਣ ਤੋਂ ਬਾਅਦ ਤੁਹਾਨੂੰ ਕੋਈ ਪ੍ਰੋਬਲਮ ਹੋਈ ਹੈ? ਇਹੋ ਜਿਹਾ ਕੀ ਹੋਇਆ?
ਦੇਖੋ, ਮੈਨੂੰ ਇਹਨਾਂ ਨਾਲ ਪਰਸਨਲ ਕੋਈ ਇਸ਼ੂਜ਼ ਨਹੀਂ ਹੈ, ਮੇਰੀ ਇਹਨਾਂ ਦੇ ਪਰਸਨਲ ਕੋਈ ਇਸ਼ੂ ਨਹੀਂ ਹੈ। ਮੇਰੀ ਜਿਹੜੀ ਮੇਰੀ ਮੰਗ ਉਹ ਇਹੀ ਸੀ ਕਿ ਆਪਾਂ ਇਹ ਕਿਹਾ ਸੀ ਕਿ ਅਸੀਂ ਇਹਨਾਂ ਦਾ ਵਿਰੋਧ ਕਰਦੇ ਆਏ ਅੱਜ ਤੱਕ ਨਾ, ਇੱਕ ਹਿਊਮਨ, ਐਜ਼ ਅ ਹਿਊਮਨ ਬੀਇੰਗ ਮੈਂ ਵੇਖਾਂ ਤੇ ਇਹਨਾਂ ਦਾ ਵਿਰੋਧ ਕੀਤਾ ਹੈ, ਕਿਉਂਕਿ ਆਪਾਂ ਕਾਰਜਕਰਤਾ ਇੱਦਾਂ ਦਾ, ਅਸੀਂ ਕਾਰਜਕਰਤਾ ਹੈਗੇ, ਅਸੀਂ ਵੱਡੇ ਨੇਤਾ ਨਹੀਂ ਹੈਗੇ ਆ। ਕਾਰਜਕਰਤਾ ਲੋਕਾਂ ਨੂੰ ਮਿਲਦਾ ਹੈ, ਲੋਕੀ ਅੱਛਾ ਵੀ ਸਾਨੂੰ ਹੀ ਬੋਲਦੇ ਆ, ਲੋਕੀ ਬੁਰਾ ਵੀ ਸਾਨੂੰ ਹੀ ਬੋਲਦੇ ਆ, ਸਾਨੂੰ ਵਿਚਰਨਾ ਪੈਂਦਾ, ਸਾਨੂੰ ਫੇਸ ਕਰਨਾ ਪੈਂਦਾ। ਔਰ ਮੈਂ ਤਾਂ ਮੇਰੇ ਨਾਲ ਇੱਦਾਂ ਦੀ ਅਟੈਚਮੈਂਟ ਹੈਗੀ ਲੋਕਾਂ ਦੀ, ਇਹ ਹਰ ਇੱਕ ਮਹਿਲਾ, ਮੈਂ ਮਹਿਲਾ ਮੋਰਚਾ ਦੀ ਅਧਿਅਕਸ਼ ਸੀ ਇਹਨਾਂ ਦੀ, ਤੇ ਬਹੁਤ ਅਟੈਚਡ ਹੈ ਮਹਿਲਾਵਾਂ ਮੇਰੇ ਨਾਲ, ਬਹੁਤ ਖੁੱਲ੍ਹ ਕੇ ਗੱਲ ਕੀਤੀ ਹੈ। ਸ਼ਾਇਦ ਉਹ ਬੀਜੇਪੀ 'ਚ ਭਾਵੇਂ ਨਾ ਜੁੜੀ ਹੋਣ ਮੇਰੇ ਨਾਲ, ਲੇਕਿਨ ਗਲੀ ਗਲੀ ਮੁਹੱਲੇ ਮੁਹੱਲੇ 'ਚ ਮੇਰੇ ਨਾਲ ਲੋਕੀ ਜੁੜੇ ਹੋਏ ਆ। ਤੇ ਜਦ ਮੈਂ ਆਪਣੀ ਪਾਰਟੀ ਨੂੰ ਜਦੋਂ ਅਸੀਂ ਪ੍ਰਮੋਟ ਕਰਦੇ ਸੀ ਤਾਂ ਕਿਤੇ ਨਾ ਕਿਤੇ ਕਿਸੇ ਨੂੰ ਡਿਮੋਟ ਵੀ ਕਰਨਾ ਪੈਂਦਾ ਹੈ, ਤੇ ਅਸੀਂ ਪਾਰਟੀ ਦੇ ਨਹੀਂ ਕਰਕੇ ਅਸੀਂ ਬੰਦੇ ਨੂੰ ਡਿਮੋਟ ਕਰਦੇ ਆ ਜਿਹੜਾ ਉੱਥੇ ਅਹੁਦੇਦਾਰ ਬੈਠਾ ਹੁੰਦਾ। ਅਸੀਂ ਕਮੀਆਂ, ਕਿਉਂਕਿ ਪਾਰਟੀ ਨੇ ਤਾਂ ਕੰਮ ਨਹੀਂ ਕਰਨਾ, ਕੰਮ ਤਾਂ ਅਹੁਦੇਦਾਰ ਨੇ ਕਰਨਾ, ਜਿਹੜਾ ਵੀ ਅਹੁਦੇਦਾਰ ਹੈ ਉਹਨੇ ਕੰਮ ਕਰਨਾ। ਤੇ ਅਸੀਂ ਉਸ ਅਹੁਦੇਦਾਰ ਦੀ ਅਸੀਂ ਬੁਰਾਈਆਂ ਕਰਦੇ ਫਿਰਦੇ ਸੀ, ਜਿਹੜੇ ਮੌਜੂਦਾ ਉੱਥੇ MLA ਵੀ ਸੀ ਜਾਂ MP ਵੀ ਸੀ। ਤੇ ਅੱਜ ਮੈਂ ਉਹਨਾਂ ਦੇ ਜ਼ਿੰਦਾਬਾਦ ਜ਼ਿੰਦਾਬਾਦ ਕਿੱਦਾਂ ਕਰਾਂ, ਮੈਨੂੰ ਨਹੀਂ ਸਮਝ ਆ ਰਹੀ ਸੀ ਇਹ ਗੱਲ। ਮੈਂ ਆਪਣੀ ਪਾਰਟੀ ਨੂੰ ਰਿਕੁਐਸਟ ਵੀ ਕੀਤੀ ਸੀ ਕਿ ਮੈਨੂੰ ਤੁਸੀਂ ਕਿਤੇ ਔਰ ਭੇਜ ਦਿਓ ਪ੍ਰਚਾਰ ਲਈ, ਲੇਕਿਨ ਪਾਰਟੀ ਨੇ ਉਸ ਚੀਜ਼ ਨੂੰ ਨਹੀਂ ਸੁਣਿਆ ਤੇ ਮੈਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀ ਮੀਟਿੰਗਾਂ ਨੂੰ ਆਉਣ ਨੂੰ। ਮੈਂ ਕਾਫੀ ਟਾਈਮ 'ਚ ਪਹਿਲੀ ਵਾਰੀ ਇੱਦਾਂ ਹੋਇਆ ਹੋਣਾ ਕਿ ਮੈਂ ਮੀਟਿੰਗਾਂ ਅਟੈਂਡ ਨਹੀਂ ਕੀਤੀ। ਤੁਸੀਂ ਪਿੱਛੇ ਨਿਊਜ਼ ਕੱਢ ਕੇ ਵੇਖ ਲਓ, ਮੈਂ ਮੀਟਿੰਗਾਂ 'ਚ ਨਹੀਂ ਜਾ ਰਹੀ ਸੀ, ਨਹੀਂ ਤਾਂ ਕੋਈ ਇੱਦਾਂ ਦੀ ਮੀਟਿੰਗ ਨਹੀਂ ਹੁੰਦੀ ਸੀ ਕਿ ਮੈਂ ਨਹੀਂ ਪਹੁੰਚਦੀ ਸੀ।
ਪਰ ਤੁਹਾਡੀ ਪਾਰਟੀ ਦੇ ਜਿਹੜੇ ਅਹੁਦੇਦਾਰ ਨੇ ਉਹ ਕਹਿੰਦੇ ਨੇ ਕਿ ਲੀਡਰ ਤਾਂ ਆਉਂਦੇ ਜਾਂਦੇ ਰਹਿੰਦੇ ਆ, ਲੀਡਰ ਅੱਜ ਆਹ ਨੇ ਕੱਲ੍ਹ ਹੋਰ ਹੋ ਜਾਣਗੇ, ਪਾਰਟੀ ਦਾ ਮੇਨ ਮਕਸਦ ਜਿਹੜਾ ਪਾਰਟੀ ਦਾ ਉਹ ਮਾਇਨੇ ਰੱਖਦਾ ਆ। ਹੁਣ ਤੁਹਾਨੂੰ ਪਾਰਟੀ ਦਾ ਮੇਨ ਮਕਸਦ ਨਹੀਂ ਤੁਹਾਨੂੰ ਧਿਆਨ 'ਚ ਹੈਗਾ, ਤੁਹਾਨੂੰ ਦੋ ਲੀਡਰ ਹੀ ਦਿਖਦੇ ਪਏ ਆ।
ਪਾਰਟੀ ਦਾ ਮੇਨ ਮਕਸਦ ਠੀਕ ਹੈ, ਆਪਾਂ ਗੱਲ ਕਰਦੇ ਹਾਂ, ਅਸੀਂ ਪਾਰਟੀ ਦੀ ਗੱਲ ਕਰਦੇ ਹਾਂ। ਮੈਂ ਇਸ ਚੀਜ਼ ਨੂੰ ਸ਼ਾਇਦ ਮੇਰੇ ਲਈ ਇਹ ਪਹਿਲਾ ਐਕਸਪੀਰੀਅੰਸ ਸੀ ਮੇਰੀ ਲਾਈਫ ਦਾ। ਦੂਸਰੀ ਗੱਲ ਮੈਂ ਇਹ ਕਹਾਂਗੀ, ਆਪਾਂ ਨੂੰ ਬਦਲਾਵ ਲੈ ਕੇ ਆਉਣਾ ਪੈਣਾ।
ਕਿਸ ਕਿਸਮ ਦਾ ਬਦਲਾਵ ਕਹਿੰਦੇ?
ਮੈਂ ਇੱਕ ਚੀਜ਼ ਕਹਾਂਗੀ, ਆਪਾਂ ਜਦੋਂ ਘਰ ਬਣਾਉਂਦੇ ਹਾਂ, ਮਕਾਨ ਬਣਾਉਂਦੇ ਆ, ਕਈ ਮਕਾਨ 'ਚ ਤੁਹਾਨੂੰ ਬਹੁਤ ਸਾਫ਼ ਸਫਾਈ ਹੈ ਕਿਉਂਕਿ ਲੋਕੀ ਉੱਦਾਂ ਦੇ ਹੋਣਗੇ ਤਾਂ ਸਫਾਈਆਂ, ਲੇਕਿਨ ਕਈ ਮਕਾਨ 'ਚ ਬੜਾ ਗੰਦ ਵੀ ਹੈ। ਤੇ ਜਿੱਦਾਂ ਦਾ ਲੋਕੀ ਅਸੀਂ ਲੈ ਕੇ ਆਵਾਂਗੇ ਉੱਦਾਂ ਦੀ ਚੀਜ਼ਾਂ ਹੋਣਗੀਆਂ। ਤੇ ਮੈਨੂੰ ਸ਼ਾਇਦ ਮੈਂ ਐਕਸੈਪਟ ਨਹੀਂ ਕਰ ਪਾ ਰਹੀ ਸੀ ਉਸ ਚੀਜ਼ ਨੂੰ, I don't know why, ਕਿਉਂਕਿ ਮੈਂ ਵਿਰੋਧ ਕੀਤਾ, ਮੇਰੇ ਲਈ ਪਹਿਲਾ ਐਕਸਪੀਰੀਅੰਸ ਸੀ। ਲੀਡਰ ਆਉਂਦੇ ਜਾਂਦੇ ਆ, ਮੈਂ ਇਸ ਚੀਜ਼ ਨੂੰ, ਮੇਰੀ ਸਟੇਟ, ਮੈਂ ਇਸ ਚੀਜ਼ ਨੂੰ ਨਹੀਂ ਸਮਝਦੀ ਹਾਂ। ਕਈ ਪਾਰਟੀਆਂ ਮੈਂ ਦੇਖਿਆ ਜਿਹੜੇ ਅੱਜ ਤੱਕ ਲੀਡਰ ਚੱਲੇ ਆ ਰਹੇ ਆ ਕਈ, ਦੇਖੋ ਤੁਸੀਂ ਵੀ ਸਰਚ ਕਰੋ ਇਸ ਚੀਜ਼ 'ਚ, ਪਿਛਲੀ ਵਾਰ ਵੀ ਹੋਇਆ ਸੀ ਇੱਦਾਂ। ਮੈਂ ਪੁਰਾਣੇ ਕਾਰਜਕਰਤਾ ਤੋਂ ਵੀ ਸੁਣਿਆ ਇਹ ਗੱਲਾਂ ਕਿ ਹਰ ਵਾਰੀ ਇੱਦਾਂ ਹੀ ਹੁੰਦਾ ਹੈ, ਹਰ ਵਾਰੀ ਇੱਦਾਂ ਹੀ ਹੁੰਦਾ ਹੈ। ਤਾਂ ਇਹ ਆਪਣੇ ਸਾਡੇ ਕਾਰਜਕਰਤਾ 'ਚ ਕੀ ਕਮੀ ਸੀ? ਠੀਕ ਹੈ, ਮੈਂ ਮੰਨਦੀ ਹਾਂ ਹਾਈ ਕਮਾਂਡ ਦੀ ਸਟ੍ਰੈਟਜੀ ਹੈਗੀ ਆ, ਉਹਨਾਂ ਦੀ ਇੱਕ ਵੱਖਰੀ ਸੋਚ ਹੈ, ਆਪਾਂ ਤਾਂ ਉਹਨਾਂ ਦੀ ਸੋਚ ਤੱਕ ਪਹੁੰਚ ਵੀ ਨਹੀਂ ਸਕਦੇ।
ਮਤਲਬ ਤੁਸੀਂ ਮੰਨਦੇ ਹੋ ਕਿ ਕਿਤੇ ਨਾ ਕਿਤੇ ਭਾਜਪਾ ਦੀ ਵਿਚਾਰਧਾਰਾ ਨੂੰ ਸੱਟ ਲੱਗੀ ਹੈ ਜੇ ਇਹਨਾਂ ਦੋਵਾਂ ਨੂੰ ਲਿਆਂਦਾ ਆਮ ਆਦਮੀ ਪਾਰਟੀ ਚੋਂ ਜਾਂ ਕਾਂਗਰਸ ਦਾ ਕੋਈ ਬੰਦਾ ਭਾਜਪਾ 'ਚ ਆਇਆ?
ਇਸ ਵਾਰ ਮੈਕਸਿਮਮ ਜਿਹੜੀ ਪਹਿਲੀ ਲਿਸਟ ਆਈ ਹੈ, ਤੁਸੀਂ ਵੀ ਵੇਖਿਆ ਹੋਣਾ ਕਿ ਮੈਕਸਿਮਮ ਕੈਂਡੀਡੇਟ ਬਾਹਰ ਦੇ ਸੀ। ਇਹ ਸੱਟ ਸਭ ਤੋਂ ਜ਼ਿਆਦਾ ਲੱਗੀ ਸਾਨੂੰ। ਮੈਂ ਜਲੰਧਰ ਦੀ ਗੱਲ ਤਾਂ ਕਰ ਰਹੀ ਹਾਂ ਕਿਉਂਕਿ ਮੈਂ ਜਲੰਧਰ 'ਚ ਰਹਿੰਦੀ ਹਾਂ, ਮੈਂ ਜਲੰਧਰ 'ਚ ਪ੍ਰਚਾਰ ਕਰਨਾ ਹੈ ਤੇ ਮੈਂ ਤਾਂ ਇੱਥੇ ਦੀ ਗੱਲ ਕਰਾਂਗੀ ਨਾ। ਜੇ ਮੈਂ ਕਿਤੇ ਪੰਜਾਬ ਦੀ ਲੀਡਰ ਹੁੰਦੀ ਤਾਂ ਮੈਂ ਸਾਰਿਆਂ ਦੀ ਗੱਲ ਕਰਨੀ ਸੀ। ਮੈਂ ਜਲੰਧਰ ਦੀ ਲੀਡਰ, ਮੈਂ ਜਲੰਧਰ ਦੇ ਲਈ ਆਵਾਜ਼ ਉਠਾਵਾਂਗੀ। ਗੱਲ ਇਹ ਹੈ ਸਾਰੀ, ਤੇ ਇਹਨੂੰ ਸਿਰਫ ਇੱਕ ਇਸ਼ੂ ਬਣਾਇਆ ਜਾ ਰਿਹਾ ਕਿ ਮੈਨੂੰ ਪ੍ਰੋਬਲਮ ਉਹਨਾਂ ਤੋਂ ਹੈ। ਮੈਂ ਸਪਸ਼ਟ ਆਪਣੀ ਵੀਡੀਓ 'ਚ ਵੀ ਗੱਲ ਕਹੀ ਸੀ, ਮੈਨੂੰ ਕਿਉਂ, ਮੇਰੀ ਕੋਈ ਲੜਾਈ ਨਹੀਂ ਹੋਈ, ਮੈਂ ਕਦੀ ਉਹਨਾਂ ਨੂੰ ਜਾਣਦੀ ਨਹੀਂ, ਮੇਰਾ ਕੋਈ ਲੈਣਾ ਦੇਣਾ ਨਹੀਂ ਉਹਨਾਂ ਨਾਲ, ਮੈਨੂੰ ਕਿਉਂ ਇਸ਼ੂ ਹੋਊਗਾ ਉਹਨਾਂ ਨਾਲ?
ਜੇ ਉਹ ਦੋ ਨਹੀਂ ਤੇ ਉਹਨਾਂ ਦੋਵਾਂ ਦੀ ਥਾਂ ਤੇ ਹੋਰ ਕੌਣ? ਤੁਹਾਡੇ ਹਿਸਾਬ ਨਾਲ ਕਿਹੜਾ ਆ ਇਹੋ ਜਿਹਾ ਲੀਡਰ ਜਿਹੜਾ ਹੁਣ ਖੜਾ ਕੀਤਾ ਜਾ ਸਕਦਾ ਉਮੀਦਵਾਰ ਦੇ ਤੌਰ ਤੇ?
ਸਾਡੇ ਪਾਰਟੀ ਦੇ ਵਿੱਚ ਸਾਡੇ ਜਿਹੜੇ ਪਿਛਲੇ ਸਾਡੇ ਮੈਂ ਕਹਾਂਗੀ ਕੈਂਡੀਡੇਟ ਸੀ, ਹੁਣ ਤਾਂ ਹੁਣ ਲੋਕੀ ਜਾਣਦੇ ਆ, ਫੇਸ ਹੋ ਗਿਆ ਸੀ, ਅਟਵਾਲ ਜੀ ਸੀ। ਆਪਾਂ ਨੂੰ ਉਮੀਦ ਸੀ ਸ਼ਾਇਦ ਉਹਨਾਂ ਨੂੰ ਦੁਬਾਰਾ ਟਿਕਟ ਮਿਲੂਗੀ। ਫਿਰ ਆਪਾਂ ਰਜੇਸ਼ ਬੱਗਾ ਜੀ, ਮੈਂ ਸੁਣਿਆ ਸਾਡੇ ਬਹੁਤ ਪੁਰਾਣੇ ਲੀਡਰ ਹੈਗੇ, ਕਿਉਂਕਿ ਮੈਂ ਪਾਰਟੀ 'ਚ ਬਹੁਤ ਨਵੀਂ ਹਾਂ, ਮੈਂ ਬਾਰ-ਬਾਰ ਇਸ ਗੱਲ ਨੂੰ ਕਹਿ ਰਹੀ ਹਾਂ। ਹੋ ਸਕਦਾ ਨਵੀਂ ਹੋਣ ਦੇ ਕਾਰਨ ਮੈਂ ਇੱਦਾਂ ਰਿਐਕਟ ਕੀਤਾ, ਤੇ ਇਹ ਇਨਸਾਨੀਅਤ ਹੈ, ਇਹ ਹਿਊਮਨ ਨੇਚਰ ਹੈ, ਇਹਨੂੰ ਤੁਸੀਂ ਬਦਲ ਨਹੀਂ ਸਕਦੇ। ਮੈਂ ਇੱਦਾਂ ਦੀ ਹਾਂ, ਇੱਦਾਂ ਦੀ ਰਵਾਂਗੀ, ਸ਼ੁਰੂ ਤੋਂ ਆ, ਮਤਲਬ ਜਦੋਂ ਵੀ ਕਿਤੇ ਗਲਤ ਮੈਨੂੰ ਲੱਗਿਆ ਮੈਂ ਆਵਾਜ਼ ਚੱਕੀ ਹੈ। ਔਰ ਇਹ ਵੀ ਮੈਂ ਗੱਲ ਦੱਸ ਦਵਾਂ, ਉਸ ਆਵਾਜ਼ ਦਾ ਅਸਰ ਵੀ ਹੋਇਆ, ਦਿੱਲੀ ਤੱਕ ਅਸਰ ਹੋਇਆ ਕਈ ਵਾਰ। ਮੈਂ ਹਮੇਸ਼ਾ ਆਵਾਜ਼ ਚੱਕੀ ਹੈ ਤੇ ਉਹੀ ਚੀਜ਼ ਸੀ। ਦੇਖੋ, ਮੈਨੂੰ ਤਾਂ ਸੀ ਕਿ ਸਾਡੇ ਕੋਲ ਲੀਡਰ ਹੈਗੇ, ਜੇ ਪਿਛਲੀ ਵਾਰ ਅਸੀਂ ਅਟਵਾਲ ਜੀ ਨੂੰ ਲੜਾ ਸਕਦੇ ਸੀ ਤਾਂ ਇਸ ਵਾਰ ਵੀ ਲੜਾ ਸਕਦੇ ਸੀ।
ਅੱਛਾ, ਤੁਹਾਨੂੰ ਇਦਾਂ ਨਹੀਂ ਸੁਣਨ ਨੂੰ ਮਿਲਿਆ ਕਿ ਉਹਨਾਂ ਲੀਡਰਾਂ ਨੇ ਤਾਂ ਆਵਾਜ਼ ਚੱਕੀ ਨਹੀਂ, ਤੁਸੀਂ ਐਵੇਂ ਹੀ ਰੌਲਾ ਪਾਤਾ?
ਦੇਖੋ, ਉਹ ਸੀਨੀਅਰ ਲੀਡਰ ਸੀ, ਉਹਨਾਂ ਨੂੰ ਪਤਾ ਨਹੀਂ, ਉਹਨਾਂ ਨੂੰ ਸ਼ਾਇਦ ਦਿੱਲੀਓਂ ਸਮਝਾ ਦਿੱਤਾ ਗਿਆ ਹੋਣਾ ਜਾਂ ਉਹ ਸੈਟੀਸਫਾਈਡ ਹੋ ਗਏ ਹੋਣੇ।
ਤੁਹਾਨੂੰ ਨਹੀਂ ਸਮਝਾਇਆ ਗਿਆ ਦਿੱਲੀ?
ਮੈਨੂੰ ਨਹੀਂ ਸਮਝਾਇਆ ਗਿਆ। ਜੇ ਸ਼ਾਇਦ ਸਮਝਾ ਦਿੱਤਾ ਹੁੰਦਾ, ਮੈਂ ਇੱਕ ਪਰਿਵਾਰ ਦੀ ਬੱਚੀ ਹਾਂ, ਜੇ ਪਰਿਵਾਰ ਇੰਨਾ ਵੱਡਾ ਪਰਿਵਾਰ ਹੈਗਾ ਤਾਂ ਮੈਂ ਵੀ ਇੱਕ ਛੋਟੀ ਛੋਟੀ ਬੱਚੀ, ਅਸੀਂ ਕਾਰਜਕਰਤਾ ਪਰਿਵਾਰ 'ਚ ਬੱਚੇ ਹੁੰਦੇ, ਕਾਰਜਕਰਤਾ ਨਹੀਂ ਹੁੰਦੇ। ਜੇ ਆਪਾਂ ਪਰਿਵਾਰ ਕਹਿੰਦੇ ਬੀਜੇਪੀ ਨੂੰ ਤੇ ਅਸੀਂ ਬੱਚੇ ਹੈਗੇ ਆ। ਤੇ ਬੱਚੇ ਨੂੰ, ਮੇਰਾ ਬੱਚਾ ਹੈਗਾ, ਮੇਰਾ ਬੱਚਾ ਛੋਟਾ ਹੈ 5 ਸਾਲ ਦਾ, ਉਹ ਕਈ ਵਾਰ ਜ਼ਿੱਦ ਕਰਦਾ, ਜਾਂ ਤਾਂ ਮੈਂ ਉਹਨੂੰ ਸਮਝਾ ਦੇਵਾਂ ਤਾਂ ਉਹ ਜ਼ਿੱਦ ਨਹੀਂ ਹੋਊਗੀ ਪੂਰੀ, ਲੇਕਿਨ ਅਗਰ ਮੈਂ ਉਹਨੂੰ ਸਮਝਾਉਣ 'ਚ ਮੈਂ ਸਕਸੈਸਫੁਲ ਨਹੀਂ ਹੁੰਦੀ ਹਾਂ ਤਾਂ ਫਿਰ ਉਹ ਜ਼ਿੱਦ ਬਹੁਤ ਵੱਧ ਜਾਂਦੀ ਹੈ, ਉਹ ਗੁੱਸਾ ਵੀ ਹੋ ਜਾਂਦਾ, ਕਈ ਚੀਜ਼ਾਂ ਹੁੰਦੀਆਂ।
ਅੱਛਾ, ਜੋ ਹਾਲਾਤ ਫਿਲਹਾਲ ਬਣੇ ਆਰਤੀ ਜੀ, ਮੈਂ ਆਹੀ ਪੁੱਛਣਾ ਚਾਹੁੰਦਾ, ਤੁਸੀਂ ਕੁਝ ਨਾਮ ਲਏ ਨੇ, ਮੈਂ ਤੁਹਾਡੇ ਤੋਂ ਆਹ ਜਾਣਨਾ ਚਾਹੁੰਦਾ ਕਿ ਤੁਹਾਡੀ ਪਾਰਟੀ ਨੇ ਜੇ ਪਤਾ ਸੀ ਇਹ ਟਕਸਾਲੀ ਲੀਡਰ ਨੇ, ਇਹਨਾਂ ਨੇ ਲੋਕਾਂ ਨੂੰ ਜੋੜਿਆ, ਇਹਨਾਂ ਨੇ ਲੋਕਾਂ ਨੂੰ ਨਾਲ ਲੈ ਕੇ ਕੰਮ ਕੀਤਾ, ਫਿਰ ਇਹਨਾਂ ਨੂੰ ਖੂੰਜੇ ਕਾਹਨੂੰ ਲਾਤਾ? ਫਿਰ ਕਿਉਂ ਨੰਬਰ ਗੇਮ ਤੇ ਆ ਗਏ? ਫਿਰ ਕਿਉਂ ਇੱਧਰੋਂ ਉੱਧਰੋਂ ਪਾਰਟੀ ਦੇ ਵਿੱਚੋਂ ਚੱਕਣ ਲੱਗ ਗਏ ਲੋਕ?
ਦੇਖੋ, ਇਹ ਤਾਂ ਹਾਈ ਕਮਾਂਡ ਜਾਣਦਾ ਕਿ ਇੱਦਾਂ ਦੀ ਉਹਨਾਂ ਦੀ ਕੀ ਸਟ੍ਰੈਟਜੀ ਸੀ। ਆਪਾਂ ਨੂੰ ਤਾਂ ਇਸ ਚੀਜ਼ ਦੇ ਬਾਰੇ ਕੁਝ ਪਤਾ ਨਹੀਂ, ਆਪਾਂ ਨੂੰ ਤਾਂ ਉਮੀਦ ਵੀ ਨਹੀਂ ਸੀ। ਮੈਂ ਫਿਰ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ, ਆਪਾਂ ਨੂੰ ਸੀ ਕਿਉਂਕਿ ਸਾਡੀ ਪਾਰਟੀ ਦੇ ਨਾ ਕੁਝ ਨਿਯਮ ਕਾਨੂੰਨ ਹੈਗੇ ਆ, ਜਿੰਨਾ ਕਿ ਮੈਂ ਸਮਝੀ ਹਾਂ। ਸਾਡੇ ਕਾਰਜਕਰਤਾ ਤੋਂ ਵੀ ਪੁੱਛਿਆ ਗਿਆ ਸੀ, ਪਿੱਛੇ VOTING ਵੀ ਹੋਈ ਸੀ ਕਿ ਕਿਹਨੂੰ ਬਣਾਉਣਾ ਚਾਹੀਦਾ। ਹਰ ਇੱਕ ਕਾਰਜਕਰਤਾ ਨੂੰ ਬੁਲਾ ਬੁਲਾ ਕੇ ਪੁੱਛਿਆ ਗਿਆ ਸੀ, ਜਿਹੜੇ ਕੈਂਡੀਡੇਟ ਨੇ ਆਪਣੀ ਉਮੀਦ ਜਗਾਈ ਸੀ ਉਹ ਪੁੱਛਿਆ ਗਿਆ ਸੀ। ਤੇ ਆਪਾਂ ਨੂੰ ਸੀ ਜੇ ਇੰਨਾ ਕੁਝ ਸਰਵੇ ਹੋ ਰਿਹਾ ਤਾਂ ਆਪਣੀ ਪਾਰਟੀ ਦਾ ਕੈਂਡੀਡੇਟ ਆਊਗਾ। ਇਹ ਚੀਜ਼ਾਂ ਹੁੰਦੀਆਂ। ਜੇ ਬਾਹਰੋਂ ਕੈਂਡੀਡੇਟ ਆਉਣਾ ਸੀ ਤਾਂ ਸਰਵੇ ਕਰਨਾ ਹੀ ਨਹੀਂ ਚਾਹੀਦਾ ਸੀ, ਆਪਣੇ ਲੀਡਰਾਂ ਨੂੰ ਪੁੱਛਣਾ ਹੀ ਨਹੀਂ ਚਾਹੀਦਾ ਸੀ, ਮੰਡਲਾਂ ਵਾਲਿਆਂ ਨੂੰ, ਕਿ ਤੁਸੀਂ ਕਿਹਨੂੰ ਚਾਹੁੰਦੇ ਹੋ।
ਤੁਹਾਨੂੰ ਪੁੱਛਿਆ ਸੀ ਭਲਾ?
ਮੈਨੂੰ ਪੁੱਛਿਆ ਸੀ।
ਕੀ ਜਵਾਬ ਦਿੱਤੇ?
ਦੇਖੋ, ਮੈਂ ਦਾਅਵੇਦਾਰੀ ਖੁਦ ਵੀ ਕੀਤੀ ਸੀ, ਫਿਰ ਮੈਂ ਇਹਨੂੰ ਕਿਹਾ ਕਿ ਤੁਸੀਂ ਨਹੀਂ ਤਾਂ ਫਿਰ ਕੌਣ? ਤੇ ਮੈਂ ਆਪਣੇ ਜਿਹੜੇ ਲੀਡਰ ਸੀ, ਦੋ ਲੀਡਰ ਸੀ, ਮੈਂ ਕਿਹਾ ਦੇਖੋ, ਇਹ ਦੋਨੋਂ ਵਧੀਆ ਲੀਡਰ ਹੈ।
ਫਿਰ ਕਿਤੇ ਆਹ ਗੱਲ ਤਾਂ ਨਹੀਂ ਕਿ ਜੇ ਤੁਸੀਂ ਆਪ ਦਾਅਵੇਦਾਰੀ ਕੀਤੀ ਸੀ ਕਿ ਤੁਹਾਨੂੰ ਨਹੀਂ ਸੀਟ ਦਿੱਤੀ ਗਈ ਤੇ ਫਿਰ ਹੁਣ ਤੁਸੀਂ ਉਹਨਾਂ ਤੇ ਵੀ ਇਤਰਾਜ਼ ਚੱਕ ਰਹੇ ਹੋ?
ਦੇਖੋ, ਮੈਂ ਬਹੁਤ ਨਵੀਂ ਆ, ਮੈਨੂੰ ਕਿੱਦਾਂ ਦਾਅਵੇਦਾਰੀ ਮਿਲ ਜਾਣੀ ਸੀ? ਦੇਖੋ, ਕਾਮਨ ਸੈਂਸ ਹੈ।
ਤੇ ਫਿਰ ਤੁਸੀਂ ਦਾਅਵੇਦਾਰੀ ਠੋਕੀ ਕਿਉਂ?
ਦਾਅਵੇਦਾਰੀ ਕਰਨ ਦਾ ਮਤਲਬ ਇਹ ਹੁੰਦਾ, ਜਦੋਂ ਅਸੀਂ ਨੌਕਰੀ ਚਾਹੁੰਦੇ ਨਾ, ਸਰਕਾਰੀ ਨੌਕਰੀ, ਪਹਿਲੀ ਵਾਰੀ 'ਚ ਕਦੇ ਸਿਲੈਕਟ ਨਹੀਂ ਹੁੰਦਾ ਬੰਦਾ। ਜੇ ਫਾਰਮ ਹੀ ਨਹੀਂ ਭਰਾਂਗੀ ਤਾਂ ਮੈਂ ਕਿੱਦਾਂ ਨੌਕਰੀ ਪਾਵਾਂਗੀ? ਤੇ ਮੈਂ ਇੱਕ ਫਾਰਮ ਭਰਿਆ ਸੀ, ਉਹ ਵੀ ਹਾਸੀ ਮਜ਼ਾਕ 'ਚ ਹੀ ਹੋਇਆ ਕਿ ਚਲੋ ਠੀਕ ਹੈ, ਮੈਂ ਐਸਸੀ ਸਮਾਜ ਤੋਂ ਹੈਗੀ ਹਾਂ ਤੇ ਕੋਈ ਗੱਲ ਨਹੀਂ। ਮੇਰੇ ਜਿਹੜੇ ਜਨਤਾ, ਨਿਚਲੀ ਜਨਤਾ ਹੈ, ਉਹਨਾਂ ਨੇ ਮੈਨੂੰ ਕਿਹਾ, ਮੇਰੀ ਮਹਿਲਾ ਮੋਰਚਾ ਨੇ, ਆਰਤੀ you should, ਇੱਕ ਮਹਿਲਾ ਦਾ ਨਾਮ ਜਾਣਾ ਸੀ, ਕਹਿੰਦੇ ਕਿ ਮਹਿਲਾ ਦਾ ਨਾਮ ਜਾਣਾ ਹੈ ਤਾਂ ਤੂੰ ਪਰ ਆਪਣੇ ਰੱਖ ਆਪਣੀ ਦਾਅਵੇਦਾਰੀ, ਕਿਉਂਕਿ ਮਹਿਲਾ ਦਾ ਨਾਮ ਜ਼ਰੂਰੀ ਹੁੰਦਾ ਹੈ। ਜੇ ਪੈਨਲ ਜਾਣਾ ਸੀ ਤਾਂ ਮਹਿਲਾ ਦਾ ਨਾਮ ਵੀ ਜਾਣਾ ਸੀ ਕਹਿੰਦੇ। ਮੈਂ ਤਾਂ ਮੈਨੂੰ ਇਹ ਕਿਹਾ ਗਿਆ ਕਿ ਮਹਿਲਾ ਦਾ ਨਾਮ ਜਾਣਾ ਹੈ ਤੇ ਤਾਂ ਕਰਕੇ ਮੈਂ ਦਾਅਵੇਦਾਰੀ ਕੀਤੀ। ਮੈਨੂੰ ਤਾਂ ਇਹ ਚੀਜ਼ ਸੀ ਨਹੀਂ। ਫਿਰ ਆਪਾਂ ਚਲੋ ਠੀਕ ਹੈ, ਕਈ ਚੀਜ਼ਾਂ ਸਾਡੇ ਕਈ ਕਾਰਜਕਰਤਾ ਅੰਦਰ ਖਾਤੇ ਹਜੇ ਵੀ ਨਾਰਾਜ਼ ਆ। ਮੈਂ ਸ਼ੁਰੂ ਤੋਂ ਇੱਦਾਂ ਦੀ ਹਾਂ, ਬਹੁਤ ਜ਼ਿਆਦਾ ਸਟ੍ਰੇਟ ਫਾਰਵਰਡ ਹੈ, ਇਹ ਕਮੀ ਹੈ ਮੇਰੇ ਅੰਦਰ, ਇਹਨੂੰ ਮੈਂ ਕਮੀ ਮੰਨਦੀ।
ਦੋ ਨਾਮ ਜਿਹੜੇ ਐਲਾਨੇ ਗਏ ਨੇ ਨਾ, ਦੋਵਾਂ ਤੋਂ ਬੀਜੇਪੀ ਦੇ ਕਈ ਕਾਰਜਕਰਤਾ ਜੇ ਤੁਹਾਡੇ ਹਿਸਾਬ ਨਾਲ ਨਾਰਾਜ਼ ਨੇ, ਮਤਲਬ ਨਹੀਂ ਗੱਲ ਬਣਦੀ।
ਨਹੀਂ, ਇਹਨਾਂ ਦੋਵਾਂ ਤੋਂ ਫਿਰ ਮੈਂ ਕਹਿ ਰਹੀ ਹਾਂ, ਆਪਾਂ ਇਹਨਾਂ ਨੂੰ ਆਪਾਂ ਨਾਰਾਜ਼ਗੀ ਮੇਰੀ ਬੀਜੇਪੀ ਤੋਂ ਆ।
ਬਾਹਰਲੇ ਬੰਦੇ ਲਿਆਉਂਦੇ।
ਹਾਂ, ਮੇਰੀ ਨਾਰਾਜ਼ਗੀ ਆਪਣੀ ਪਾਰਟੀ ਤੋਂ, ਆਪਣੇ ਪਰਿਵਾਰ ਤੋਂ ਨਾਰਾਜ਼ਗੀ ਹੁੰਦੀ, ਬਾਹਰਲਿਆਂ ਤੋਂ ਨਹੀਂ ਹੁੰਦੀ। ਮੈਂ ਨਾਰਾਜ਼ ਆਪਣੇ ਮਾਪਿਓ ਤੋਂ ਹੋ ਸਕਦੀ ਹਾਂ, ਪੜੋਸੀਆਂ ਤੋਂ ਨਹੀਂ ਹੋ ਸਕਦੀ, ਹੈ ਨਾ? ਤੇ ਉਹ ਆਏ, ਉਹ ਨਹੀਂ ਆਏ, ਮੈਨੂੰ ਨਹੀਂ ਹੈ, ਠੀਕ ਹੈ। ਉਹਨਾਂ ਨੂੰ ਕੈਂਡੀਡੇਟ ਬਣਾਇਆ, ਉਹਨਾਂ ਤੋਂ ਕੋਈ ਗਲਤੀ ਨਹੀਂ ਹੈ। ਮੇਰੇ ਕੀ ਉਹਨਾਂ ਨਾਲ ਕੋਈ ਥੋੜ੍ਹੀ ਨਾ। ਮੈਂ ਫਿਰ ਕਹਿ ਰਹੀ ਹਾਂ ਬਾਰ-ਬਾਰ, ਮੇਰੀ ਨਾਰਾਜ਼ਗੀ ਤਾਂ ਆਪਣੀ ਪਾਰਟੀ ਨਾਲ ਸੀ, ਜਿਹੜੀ ਮੈਂ ਸ਼ੋਅ ਕੀਤੀ ਕਿ ਮੈਂ ਪ੍ਰਚਾਰ ਨਹੀਂ ਕਰ ਸਕਦੀ, ਕਿਉਂਕਿ ਉਹ ਉਹਨਾਂ ਲੋਕਾਂ ਨੇ ਮੈਨੂੰ ਪੁੱਛਣਾ ਸੀ ਕਿ ਆਰਤੀ ਜੀ, ਤੁਹਾਡੀ ਸਟੇਟਮੈਂਟ ਨਹੀਂ ਮੈਚ ਕਰਦੀ, ਤੁਸੀਂ ਅੱਜ ਹਫਤਾ 10 ਦਿਨ ਪਹਿਲੇ ਆਏ ਸੀ, ਤੁਸੀਂ ਤਾਂ ਕਹਿੰਦੇ ਸੀ ਇਹ ਇੱਦਾਂ ਦੇ, ਇਹ ਇੱਦਾਂ ਦੇ, ਹੁਣ ਤੁਸੀਂ ਕਹਿੰਦੇ ਤੇ ਤੁਸੀਂ ਵੋਟ ਪਾਓ ਇਹਨਾਂ ਨੂੰ, ਇਹ ਚੰਗੇ ਆ।
ਜਦ ਜਸ਼ਨ ਮਨਾਇਆ ਜਾ ਰਿਹਾ ਸੀ, ਜਦੋਂ ਉਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ, ਉਹਨਾਂ ਨੇ ਰੈਲੀਆਂ ਕੱਢੀਆਂ, ਉਦੋਂ ਤੁਸੀਂ ਨਾਲ ਸੀ, ਉਦੋਂ ਤੁਸੀਂ ਨਾਲ ਖੜ ਕੇ ਜਸ਼ਨ ਵੀ ਮਨਾਇਆ, ਫਿਰ ਹੁਣ ਕਿਉਂ ਇੰਨਾ ਵਿਰੋਧ?
ਪਹਿਲੀ ਗੱਲ ਤਾਂ ਉਦੋਂ ਉਮੀਦਵਾਰ ਇਹ ਨਿਯੁਕਤ ਨਹੀਂ ਹੋਏ ਸੀ, ਸਿਰਫ ਇੱਕ ਸਵਾਗਤ ਹੋਇਆ ਸੀ ਇਹਨਾਂ ਦੇ ਆਉਣ ਦਾ। ਉਮੀਦਵਾਰ ਤੇ I think 2 ਜਾਂ 3 ਦਿਨ ਬਾਅਦ ਹੋਏ ਆ। ਤੇ ਉਮੀਦਵਾਰ ਜਦੋਂ ਦੇ ਹੋਏ, ਤੁਸੀਂ ਮੈਨੂੰ ਨਜ਼ਰ ਆਇਆ, ਤੁਹਾਨੂੰ ਨਜ਼ਰ ਆਈ ਮੈਂ ਕਿਤੇ ਵੀ?
ਅੱਛਾ, ਤੁਹਾਨੂੰ ਇਹ ਆਈਡੀਆ ਨਹੀਂ ਸੀ ਕਿ ਇਹਨਾਂ ਨੂੰ ਉਮੀਦਵਾਰ ਐਲਾਨਣਾ?
ਹਾਂ, ਆਪਾਂ ਨੂੰ ਸੀ ਸ਼ਾਇਦ ਹੁਸ਼ਿਆਰਪੁਰ ਤੋਂ ਇਹਨਾਂ ਨੂੰ ਲਾਓਗੇ ਤੇ ਸਾਡਾ ਕੈਂਡੀਡੇਟ, ਮੈਂ ਆਪਣੀ ਜਲੰਧਰ ਦੀ ਗੱਲ ਕਰਦੀ ਹਾਂ, ਮੈਨੂੰ ਬਾਹਰ ਦਾ ਨਹੀਂ ਪਤਾ, ਮੈਂ ਆਪਣੇ ਜਲੰਧਰ ਦੀ ਗੱਲ
ਤਾਂ ਵੀ ਆਰਤੀ ਜੀ, ਜੇ ਜਲੰਧਰ ਦੀ ਵੀ ਗੱਲ ਕਰੀਏ, ਹੁਸ਼ਿਆਰਪੁਰ ਦੀ ਸੀਟ ਵੀ ਬੀਜੇਪੀ ਦੀ ਸੀਟ ਹੈ। ਜੇ ਹੁਸ਼ਿਆਰਪੁਰ ਤੋਂ ਵੀ ਜੇ ਕੋਈ ਇਹੋ ਜਿਹਾ ਬੰਦਾ ਖੜੇ ਜਿਹੜਾ ਬਾਹਰਲੀ ਪਾਰਟੀ ਤੋਂ ਆਇਆ, ਉਹ ਬੀਜੇਪੀ ਨੂੰ ਅੰਦਰੋਂ ਹੀ ਕਮਜ਼ੋਰ ਕਰੂਗਾ, ਘੁਣ ਲਾਊਗਾ। ਫਿਰ ਇਹ ਪੂਰੇ ਮਤਲਬ ਪੂਰੇ ਸੂਬਾਈ ਲੈਵਲ ਦੇ ਉੱਤੇ ਕਿਉਂ ਨਹੀਂ ਤੁਹਾਨੂੰ ਇਤਰਾਜ਼ ਹੈਗਾ ਜਾਂ ਪੂਰੇ ਨੈਸ਼ਨਲ ਲੈਵਲ ਤੇ ਕਿਉਂ ਨਹੀਂ ਇਤਰਾਜ਼ ਹੈਗਾ?
ਨਹੀਂ, ਮੈਨੂੰ ਤਾਂ ਦੇਖੋ, ਮੈਂ ਫਿਰ ਕਹਿ ਰਹੀ ਹਾਂ ਤੁਹਾਨੂੰ ਕਿ ਜੇ ਮੈਂ ਪੰਜਾਬ ਲੈਵਲ ਦੀ ਅਧਿਕਾਰੀ ਹੁੰਦੀ ਤਾਂ ਮੈਂ ਪੰਜਾਬ ਲੈਵਲ 'ਚ ਕਰਨਾ ਸੀ। ਮੈਂ ਇੱਦਾਂ ਦੀ ਹਾਂ, ਮੈਂ ਸ਼ੁਰੂ ਤੋਂ ਇੱਦਾਂ ਦੀ ਰਹੀ ਹਾਂ, ਨੇਚਰ ਹੈ ਮੇਰਾ ਇਹ।
ਫਿਰ ਇਹ ਮੰਨ ਲਈਏ ਕਿ ਹੁਣ ਸਿਰਫ ਜਲੰਧਰ ਤੱਕ ਮਤਲਬ ਹੈ, ਪੂਰਾ ਪੰਜਾਬ ਨਾਲ ਤੁਹਾਨੂੰ ਕੋਈ ਮਤਲਬ ਪਾਰਟੀ ਨਾਲ ਤੁਹਾਨੂੰ ਕੋਈ ਮਤਲਬ?
ਨਹੀਂ? ਮੈਨੂੰ ਪੂਰੇ ਪੰਜਾਬ ਨਾਲ ਮਤਲਬ ਹੈ। ਮੈਂ ਪਹਿਲੇ ਵੀ ਗੱਲ ਕਹੀ ਹੈ ਕਿ ਤੁਸੀਂ ਮੈਕਸਿਮਮ ਕੈਂਡੀਡੇਟ ਬਾਹਰ ਦੇ ਲਿਆਏ, ਮੈਂ ਕੱਲ ਵੀ ਮੀਡੀਆ 'ਚ ਇਹ ਬਿਆਨ ਦਿੱਤਾ, ਤੁਸੀਂ ਮੈਕਸਿਮਮ ਕੈਂਡੀਡੇਟ ਬਾਹਰ ਦੇ ਲਿਆਏ।
ਪੰਜਾਬ ਤੋਂ ਬਾਹਰਲੀ ਵੀ ਗੱਲ ਕਰ ਲਈਏ ਤੇ ਹਿਮਾਚਲ ਦੇ ਵਿੱਚ ਵੀ ਉਹਨਾਂ ਨੇ ਕੰਗਣਾ ਰਣੌਤ ਜੀ ਨੂੰ ਲਿਆਉਂਦਾ।
ਮੈਂ ਹਿਮਾਚਲ, ਦੇਖੋ, ਮੈਨੂੰ ਫਿਰ ਪੰਜਾਬ ਨਾਲ ਮਤਲਬ ਹੈ। ਆਪਾਂ ਇੱਕ ਜਦੋਂ ਨੇਤਾ ਹੁੰਦਾ ਨਾ, ਇੱਕ ਉਹਦੇ ਇੱਕ ਏਰੀਆ ਹੁੰਦਾ। ਮੈਂ ਜ਼ਿਆਦਾ ਇਹਨੂੰ ਫੈਲਾਵਾਂਗੀ, ਇਹ ਹਾਈ ਕਮਾਂਡ ਨੇ ਕੀ ਸੋਚਿਆ, ਕੀ ਨਹੀਂ ਸੋਚਿਆ, ਮੈਨੂੰ ਨਹੀਂ ਪਤਾ।
ਮੇਰੇ ਕਹਿਣ ਦੀ ਮੁਰਾਦ ਹੈਗੀ ਹੈ ਕਿ ਜੇ ਬਾਹਰੋਂ ਲੋਕ ਲਿਆਂਦੇ ਹੀ ਜਾ ਰਹੇ ਆ, ਡਿਫਰੈਂਟ ਪਾਰਟੀਆਂ ਚੋਂ ਲਿਆਂਦੇ ਜਾ ਰਹੇ ਨੇ, ਭਾਵੇਂ ਬਾਲੀਵੁੱਡ ਚੋਂ ਲਿਆਂਦੇ ਜਾ ਰਹੇ, ਜਿਹੜੇ ਲੋਕਾਂ ਨੂੰ ਪਸੰਦ ਨੇ, ਉਹਦੇ ਨਾਲ ਪਾਰਟੀ ਦੀ ਵਿਚਾਰਧਾਰਾ ਕਿਤੇ ਕਰਪਟ ਤਾਂ ਨਹੀਂ ਹੋ ਰਹੀ?
ਨਹੀਂ, ਵਿਚਾਰਧਾਰਾ ਕਰਪਟ, ਪਾਰਟੀ ਦੀ ਕਾਰਜਕਰਤਾ ਨਾਰਾਜ਼ਗੀ ਆਪਣੀ ਕਿਤੇ ਨਾ ਕਿਤੇ ਬਣਦੀ ਵੀ ਸੀ, ਜਤਾਨੀ ਅਸੀਂ ਬਣਦੀ ਸੀ। ਰਹੀ ਕੰਗਨਾ ਰਣਾਵਤ ਦੀ ਗੱਲ, ਕੰਗਨਾ ਰਣਾਵਤ ਕਿਸੇ ਪਾਰਟੀ ਤੋਂ ਨਹੀਂ ਆਈ ਸੀ। ਇੱਦਾਂ ਦੇ ਕਈ ਆਉਂਦੇ ਕੈਂਡੀਡੇਟ, ਇੱਦਾਂ ਦੇ ਕਈ ਆਉਂਦੇ ਆ। ਮੈਂ ਫਿਰ ਤੁਹਾਨੂੰ ਪੁਆਇੰਟ ਇੱਥੇ ਕਰ ਰਹੀ ਕਿ ਜਿਨ੍ਹਾਂ ਲਈ ਮੈਂ ਉਲਟਾ ਬੋਲਦੀ ਸੀ, ਮੈਂ ਕਿੱਦਾਂ ਜਨਤਾ ਤੋਂ ਵੋਟ ਮੰਗਾ? ਮੇਰੀ ਰੂਹ ਨੇ ਮੈਨੂੰ ਇਸ ਚੀਜ਼ ਨੂੰ ਮੈਨੂੰ ਮਤਲਬ ਮੈਂ ਕਰ ਨਹੀਂ ਪਾਈ ਇਸ ਚੀਜ਼ ਨੂੰ।
ਅੱਛਾ, ਉਹਨਾਂ ਨੂੰ ਪਾਰਟੀ ਚੋਂ ਤੋੜਿਆ, ਆਮ ਆਦਮੀ ਪਾਰਟੀ ਚੋਂ ਬੀਜੇਪੀ ਲਿਆਂਦਾ, ਲਿਆਂਦੇ ਸਾਰ ਉਹਨਾਂ ਨੂੰ ਉਮੀਦਵਾਰ ਲਾਤਾ।
ਇਹ ਤਾਂ ਫਿਰ ਮੈਂ ਤੁਹਾਨੂੰ ਕਹਿ ਰਹੀ ਹਾਂ, ਇਹਦੇ ਲਈ ਤਾਂ ਤੁਹਾਨੂੰ ਅਮਿਤ ਸ਼ਾਹ ਜੀ ਕੋਲ ਜਾਣਾ ਪੈਣਾ ਇਸ ਜਵਾਬ ਲਈ। ਇਹਦਾ ਵੀ ਇਹਦਾ ਜੇ ਇਹ ਜਵਾਬ ਮੇਰੇ ਕੋਲ ਨਹੀਂ ਹੈ, ਜੇ ਹੁੰਦਾ ਤਾਂ ਸ਼ਾਇਦ ਮੈਂ ਰਿਜ਼ਾਈਨ ਨਹੀਂ ਦਿੰਦੀ।
ਤੁਹਾਨੂੰ ਲੱਗਦਾ ਕਿ ਕਿਤੇ ਉਹਨਾਂ ਨੂੰ ਕੰਮ ਕਰਾਉਣਾ ਚਾਹੀਦਾ ਸੀ, ਉਹਨਾਂ ਤੋਂ ਫਿਲਹਾਲ ਪਾਰਟੀ ਦੇ ਵਿੱਚ ਰਖਵਾਉਣਾ ਚਾਹੀਦਾ ਸੀਗਾ
ਮੈਂ ਤਾਂ ਇਹੀ ਮੰਗ ਕੀਤੀ, ਮੈਂ ਇਹ ਮੰਗ ਕਰ ਰਹੀ ਹਾਂ। ਆਉਣ ਵਾਲੇ ਟਾਈਮ 'ਚ ਜੇ ਤੁਸੀਂ ਸਾਡੀ ਹਾਈ ਕਮਾਂਡ ਮੰਨਦੀ ਹੈ ਇਸ ਚੀਜ਼ ਨੂੰ ਕਿ ਆਪਾਂ ਨੂੰ ਚਲੋ ਬਾਹਰ ਦਾ ਕੈਂਡੀਡੇਟ ਲੈ ਕੇ ਆਪਾਂ ਜੋ ਵੀ ਹੈਗੇ ਸਟ੍ਰੈਟਜੀ ਹੁੰਦੀ ਹੈ ਹਾਈ ਕਮਾਂਡ ਦੀ, ਐਟ ਲੀਸਟ ਇੱਕ ਸਾਲ ਕੰਮ ਕਰਵਾਓ ਉਹਨਾਂ ਤੋਂ, ਐਟ ਮਿਨੀਮਮ, ਮੈਕਸਿਮਮ ਨਹੀਂ ਕਹਿੰਦੀ, ਮਿਨੀਮਮ ਇੱਕ ਸਾਲ ਕੰਮ ਕਰਵਾਓ, ਉਹਨਾਂ ਨੂੰ ਲੱਗੇ ਪਤਾ ਕਿ ਧੁੱਪ 'ਚ, ਮੀਂਹ 'ਚ ਕਾਰਜਕਰਤਾ ਕਿੱਦਾਂ ਬਿਨਾਂ ਪਾਣੀ ਦੇ, ਬਿਨਾਂ ਰੋਟੀ ਦੇ, ਅਸੀਂ ਪੂਰਾ ਪੂਰਾ ਦਿਨ ਰੋਟੀ ਨਹੀਂ ਖਾਂਦੇ, ਅਸੀਂ ਇੰਨੇ ਚਿਰ ਦੇ ਲੱਗੇ ਹੋਏ ਆ।
ਜੇ ਇੰਨੇ ਇੰਨੇ ਤਸੀਹੇ ਆਰਤੀ ਜੀ ਝੱਲਦੇ ਹੀ ਪਏ ਨੇ ਸਾਰੇ ਕਾਰਜਕਰਤਾ ਜਾਂ ਜਿਹੜੇ ਪਹਿਲਾਂ ਵੀ ਉਮੀਦਵਾਰ ਐਲਾਨੇ ਗਏ ਨੇ, ਫਿਰ ਸਾਰੇ ਰਲ ਕੇ ਆਵਾਜ਼ ਕਿਉਂ ਨਹੀਂ ਚੱਕਦੇ? ਫਿਰ ਕਿਉਂ ਬਾਅਦ ਚ ਨੰਬਰ ਗੇਮ ਆ ਜਾਂਦੀ ਹੈ? ਕਿਉਂ ਉਹੀ ਦੇਖਣ ਨੂੰ ਕਿ ਵੋਟ ਕਿਹੜਾ ਜ਼ਿਆਦਾ ਦਵਾਊਗਾ, ਉਹਨੂੰ ਚੱਕ ਲਓ ਜਿੱਧਰੋਂ ਮਰਜ਼ੀ।
ਹਰ ਕੋਈ ਭਗਤ ਸਿੰਘ ਨਹੀਂ ਬਣਤਾ।
ਪਰ ਬਣਨ ਦੀ ਲੋੜ ਹੈਗੀ ਆ ਫਿਰ, ਜੇ ਪਾਰਟੀ 'ਚ ਰਹਿਣਾ ਹੈ ਜਾਂ ਪਾਰਟੀ ਨੂੰ ਪ੍ਰਫੁੱਲਤ ਕਰਨਾ ਤਾਂ।
ਬਣਨਾ ਚਾਹੀਦਾ ਹੈ, ਬਣਨਾ ਚਾਹੀਦਾ। ਦੇਖੋ, ਜਿੰਨਾ ਆਪਾਂ ਦਬੀ ਜਾਵਾਂਗੇ, ਸਾਨੂੰ ਲੋਕੀ ਦਬਾਈ ਜਾਊਗੇ। ਆਪਾਂ ਨੂੰ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਗਲਤ ਜਦ ਵੀ ਆਪਣੇ ਪਰਿਵਾਰ 'ਚ ਨਹੀਂ ਕਰਦੇ ਆਪਾਂ, ਪਰਿਵਾਰ 'ਚ ਕੁਝ ਗਲਤ ਹੁੰਦਾ, ਪਰਿਵਾਰ ਦੇ ਬੰਦੇ ਬੋਲਦੇ ਨਾ, ਲੋਕੀ ਬੋਲਦੇ ਆਪਾਂ ਕਿ ਨਹੀਂ, ਇਹ ਗਲਤ ਕੀਤਾ ਤੂੰ, ਨਹੀਂ ਤੂੰ, ਆਪਣੇ ਨਿਆਣੇ ਨੂੰ ਵੀ ਆਪਾਂ ਬੋਲਦੇ ਆ, ਕਈ ਵਾਰ ਆਪਣੇ ਪੇਰੈਂਟਸ ਨੂੰ ਵੀ ਆਪਾਂ ਬੋਲਦੇ ਆ ਕਿ ਨਹੀਂ ਮੰਮਾ, ਇਹ ਠੀਕ ਨਹੀਂ ਸੀ, ਪਾਪਾ, ਇਹ ਠੀਕ ਨਹੀਂ ਸੀ। ਐਦਾਂ ਤਾਂ ਹੈ ਨਹੀਂ ਕਿ ਉਹ ਪਾਪਾ ਮੰਮੀ ਤਾਂ ਆਪਾਂ ਨਹੀਂ ਬੋਲ ਸਕਦੇ। ਤੇ ਗਲਤ ਨੂੰ ਆਪਾਂ ਨੂੰ ਬੋਲਣਾ ਚਾਹੀਦਾ ਹੈ ਕਿ ਇੱਕ ਵਾਰੀ ਅਸੀਂ ਗੱਲ ਆਵਾਜ਼ ਜ਼ਰੂਰ ਉਠਾਈਏ ਤੇ ਸੀਨੀਅਰਸ ਨੂੰ ਵੀ ਸੁਣਨਾ ਚਾਹੀਦਾ ਹੈ, ਕਿਉਂਕਿ ਇਹ ਪਰਿਵਾਰ ਐਦਾਂ ਹੀ ਬਣਦਾ। ਠੀਕ ਹੈ, ਦੇਖੋ, ਨੁਕਸਾਨ ਕਿਤੇ ਨਾ ਕਿਤੇ ਜਦੋਂ ਆਪਾਂ ਟੀਮ ਵਰਕ ਕਰਦੇ ਆ, ਖੁਸ਼ ਹੋ ਕੇ ਕਰਦੇ ਆ, ਮਜਬੂਰੀ 'ਚ ਆਪਾਂ ਰਹਿ ਲੈਂਦੇ। ਕਈ ਵਾਰੀ ਜੌਬ 'ਚ ਵੀ ਇੱਦਾਂ ਹੁੰਦਾ ਹੈ, ਜੌਬ 'ਚ ਵੀ ਚੀਜ਼ਾਂ ਹੁੰਦੀਆਂ ਕਿ ਕਈ ਵਾਰੀ ਓਨਰਸ ਦੀ ਸੁਣਨੀ ਪੈਂਦੀ ਹੈ, ਮਜਬੂਰੀ ਚੁੱਪੀ ਵੀ ਕਰਨੀ ਪੈਂਦੀ ਹੈ।
ਲੇਕਿਨ ਹਰ ਇੱਕ ਚੀਜ਼ ਦੀ ਇੱਕ ਲਿਮਿਟ ਹੁੰਦੀ ਹੈ। ਮੇਰੀ ਆਪਣੀ ਸੋਚ ਰਹੀ ਹੈ, ਮੇਰੇ ਵਰਗੀ ਨੇ ਡੀਏਵੀ ਨਹੀਂ ਛੱਡੇ, ਮੈਂ ਡੀਏਵੀ ਨੂੰ ਰਿਜ਼ਾਈਨ ਕਰਤਾ ਸੀ ਅਸੂਲਾਂ ਦੇ ਉੱਤੇ, ਮੇਰੇ ਆਪਣੇ ਅਸੂਲ ਹੈ।
ਚਲੋ ਮੈਂ ਤੁਹਾਡੇ ਤੇ ਵੀ ਆਉਣਾ। ਇੱਕ ਪਾਰਟੀ ਜਿਹਦੇ ਵਿੱਚ ਆਪਣੀ ਪੂਰੀ ਜਾਨ ਫੂਕ ਦਿੱਤੀ, ਜਿਹੜੇ ਕੰਮ ਕਰਨ ਵਾਸਤੇ ਹਰ ਇੱਕ ਜੀ ਜਾਨ ਨਾਲ ਮਿਹਨਤ ਕੀਤੀ, ਅੰਤ ਵਿੱਚ ਆ ਕੇ ਉਹਨੂੰ ਛੱਡਣਾ ਪੈ ਰਿਹਾ ਆ। ਆਪਣੇ ਆਪ 'ਚ ਤੁਸੀਂ ਭਾਵੁਕ ਵੀ ਹੋਵੋਗੇ, ਆਪਣੇ ਆਪ 'ਚ ਤੁਸੀਂ ਤੁਹਾਡਾ ਦਿਲ ਵੀ ਟੁੱਟਿਆ ਹੋਵੇਗਾ ਕਿਤੇ।
ਦੇਖੋ, ਦਿਲ ਤਾਂ ਟੁੱਟਦਾ ਹੈ ਜਿੰਨੇ ਦਿਨ ਰਾਤ ਮੈਂ ਅਜੇ ਵੀ ਦੇਖੋ ਨਰਿੰਦਰ ਮੋਦੀ ਜੀ ਲਈ ਰਿਸਪੈਕਟ ਜਿਹੜੀ ਹੈਗੀ ਕੋਈ ਛੀਨ ਨਹੀਂ ਸਕਦਾ ਸਾਡੇ ਦਿਲੋਂ। ਤੇ ਠੀਕ ਹੈ, ਜੋ ਹੁੰਦਾ ਚੰਗੇ ਲਈ ਹੁੰਦਾ, ਸਾਡੇ ਹੱਥ 'ਚ ਕੁਛ ਨਹੀਂ ਹੈ, ਰੱਬ ਨੇ ਜੋ ਲਿਖਿਆ, ਰੱਬ ਦੀ ਮਰਜ਼ੀ ਸੀ ਕਿ ਮੈਂ ਵੀ ਚਲੋ ਠੀਕ ਹੈ ਇਮੋਸ਼ਨਲੀ ਹੈਗੀ ਹਾਂ, ਮੈਂ ਹਮੇਸ਼ਾ ਇਮੋਸ਼ਨਲਸ ਮੈਂ ਦਿਲ ਦੀ ਸੁਣਦੀ ਆਈ ਹਾਂ, ਇਹ ਮੇਰੀ ਬਹੁਤ ਵੱਡੀ ਕਮੀ ਹੈ ਔਰ ਮੈਂ ਅੱਗੇ ਇਹਨੂੰ ਇੰਪਰੂਵ ਵੀ ਕਰਾਂਗੀ ਕਿ ਹੁਣ ਦਿਲ ਦੀ ਨਹੀਂ ਦਿਮਾਗ ਦੀ ਸੁਣ, ਕਲਯੁੱਗ ਹੈਗਾ, ਦਿਮਾਗ ਦੀ ਸੁਣੋ, ਦਿਲ ਦੀ ਸੁਣਨ ਨਾਲ ਕੁਛ ਨਹੀਂ ਹੋਣਾ।
ਪਰ ਚਲੋ ਹੁਣ ਗਾਂਹ ਦਾ ਸਫ਼ਰ ਵੀ ਕੱਢਣਾ ਆ, ਪਰ ਇੱਕ ਚੀਜ਼ ਮੈਂ ਤੁਹਾਡੇ ਤੋਂ ਪੁੱਛਣੀ ਚਾਹੁੰਦਾ ਆ। ਤੁਸੀਂ ਜ਼ਬਾਨੀ ਤੌਰ ਦੇ ਉੱਤੇ ਜ਼ਰੂਰ ਕਿਹਾ ਆ ਕਿ ਮੈਂ ਪਾਰਟੀ ਦੇ ਹਰ ਅਹੁਦੇ ਤੋਂ ਅਸਤੀਫਾ ਦੇ ਰਹੀ ਹਾਂ, ਪਰ ਲਿਖਤੀ ਪ੍ਰਮਾਣ ਉਹਦਾ ਦੇ ਦਿੱਤਾ ਤੁਸੀਂ ਅਜੇ ਕਿ ਅਜੇ ਅੰਦਰ ਹੀ ਹੋ ਪਾਰਟੀ ਦੇ?
ਜਦੋਂ ਮੈਂ ਪ੍ਰਧਾਨ ਲੱਗੀ ਸੀ ਤਾਂ ਮੈਨੂੰ ਵੀ ਇਹਨਾਂ ਨੇ ਜ਼ੁਬਾਨੀ ਤੌਰ ਤੇ ਪ੍ਰਧਾਨ ਲਾਇਆ ਸੀ। ਸਾਡੇ ਇੱਥੇ ਕਹਿੰਦੇ ਸਾਡੇ ਇੱਥੇ ਕੋਈ ਲੈਟਰ ਨਹੀਂ ਦਿੱਤਾ ਜਾਂਦਾ, ਸਾਡੇ ਇੱਥੇ ਕੋਈ ਕਾਰਡ ਨਹੀਂ ਦਿੱਤਾ ਜਾਂਦਾ ਕਾਰਜਕਰਤਾ ਨੂੰ, ਜ਼ੁਬਾਨੀ ਤੌਰ ਤੇ ਹੁੰਦਾ, ਅਖਬਾਰਾਂ 'ਚ ਲੱਗਾ ਜਾਂਦਾ। ਤੇ ਅਖਬਾਰਾਂ 'ਚ ਅੱਜ ਮੇਰੀ ਅਸਤੀਫਾ ਵੀ ਮੇਰਾ ਆ ਚੁੱਕਿਆ ਹੈ ਸਾਰੇ, ਤੁਸੀਂ ਸਾਰੇ ਪੇਪਰ ਚੱਕ ਕੇ ਦੇਖ ਲਓ, ਹਰ ਜਗ੍ਹਾ ਹੈਗਾ ਅਸਤੀਫਾ ਅਸਤੀਫਾ। ਤੇ ਇਹਨਾਂ ਨੇ ਇੱਕ ਮੇਰੀ ਹੀ ਜਨਰਲ ਸੈਕਟਰੀ ਹੀ ਮੇਰੀ ਹੀ ਬਣਾਈ ਹੋਈ ਕਾਰਜਕਾਰਨੀ ਅਧਿਅਕਸ਼ ਲਾਤੀ ਹੈ ਇਹਨਾਂ ਨੇ, ਤੇ ਉਹ ਜੋ ਹੋਣਾ ਹੈ ਉਹ ਹੋ ਚੁੱਕਿਆ ਹੈ ਹੁਣ।
ਤੁਹਾਨੂੰ ਐ ਨਹੀਂ ਲੱਗਦਾ ਕਿ ਜਿਨ੍ਹਾਂ ਨੂੰ ਤੁਸੀਂ ਖੜਿਆਂ ਕੀਤਾ, ਜਿਨ੍ਹਾਂ ਨੂੰ ਤੁਸੀਂ ਲੈ ਕੇ ਆਉਂਦਾ ਪਾਰਟੀ ਦੇ ਵਿੱਚ, ਹੁਣ ਉਹ ਤੁਹਾਡੀ ਥਾਂ ਲੈ ਰਹੇ ਆ, ਤੁਸੀਂ ਪਾਰਟੀ ਚੋਂ ਬਾਹਰ ਆ ਗਏ ਹੋ, ਕਿਤੇ ਉਹ ਖਲਾਅ ਪੈਦਾ ਹੋ ਗਿਆ? ਜ਼ਰੂਰ ਬੰਦੇ ਦੇ ਇਮੋਸ਼ਨਸ ਜੁੜੇ ਹੁੰਦੇ ਆ ਉਸ ਪਾਰਟੀ ਨਾਲ ਜਿਹਨੂੰ ਆਪਣੀ ਜ਼ਿੰਦਗੀ ਦਿੱਤੀ ਹੋਵੇ ਅਗਲੇ ਨੇ।
ਹਾਂ, ਇਮੋਸ਼ਨਸ ਮੇਰੇ ਅੱਜ ਵੀ ਹੈ, ਹਮੇਸ਼ਾ ਰਹੋਗੇ। ਉਹ ਚੀਜ਼ ਮੈਨੂੰ ਦੇਖੋ ਕੋਈ ਰੋਕ ਨਹੀਂ ਸਕਦਾ, ਜੇ ਮੈਂ ਕੁਝ ਕਰਨਾ ਹੈ ਤਾਂ ਮੈਨੂੰ ਕੋਈ ਰੋਕ ਨਹੀਂ ਸਕਦਾ। ਤੇ ਦੂਸਰੀ ਗੱਲ, ਮੈਂ ਹਮੇਸ਼ਾ ਮਹਿਲਾਵਾਂ ਨੂੰ ਅੱਗੇ ਲੈ ਕੇ ਆਈ ਹਾਂ। ਤੁਸੀਂ ਕਦੀ ਮੇਰੇ ਕਿਸੇ ਵੀ ਮਹਿਲਾ ਨੂੰ ਪੁੱਛ ਲਿਓ, ਮੈਂ ਹਮੇਸ਼ਾ ਉਹਨਾਂ ਨੂੰ ਸਿਖਾਇਆ ਹੈ ਕਿ ਮੈਂ ਹਰ ਕਿਸੇ ਨੂੰ ਇਹ ਕਹਿੰਦੀ ਸੀ ਕਿ ਜਿੰਨੀ ਵੀ ਮਹਿਲਾਵਾਂ ਇੱਥੇ ਹਰ ਇੱਕ ਕੋਈ ਆਰਤੀ ਰਾਜਪੂਤ ਆ, ਇਕੱਲੀ ਮੈਂ ਨਹੀਂ ਆ, ਤੁਸੀਂ ਵੀ ਅੱਗੇ ਆਓ। ਤੁਹਾਡੇ ਤੋਂ ਸਵਾਲ ਪੁੱਛੇ ਜਾਂਦੇ, ਤੁਸੀਂ ਜਵਾਬ ਦਿਓ, ਇਕੱਲੀ ਮੈਂ ਹੀ ਕਿਉਂ ਦੇਵਾਂ? ਤੇ ਮੈਂ ਉਸ ਸੋਚ ਵਾਲੀ ਮਹਿਲਾ ਹੈਗੀ, ਮੈਂ ਕਦੀ ਵੀ ਮਹਿਲਾ ਮੈਂ ਕਿਉਂਕਿ ਮੇਰੀ ਸੋਚ ਇਹ ਹੈ ਕਿ ਜਦੋਂ ਮਹਿਲਾ ਮਹਿਲਾ ਨੂੰ ਉਠਾਊਗੀ ਨਾ ਤਾਂ ਹੀ ਬਦਲਾਵ ਆਊਗਾ।
ਆਰਤੀ ਜੀ, ਹੁਣ ਇਸ ਤੋਂ ਬਾਅਦ ਗਾਂਹ ਦਾ ਕੀ ਪ੍ਰੋਗਰਾਮ ਹੈ ਅੱਗੇ? ਕਿ ਕਿਸੇ ਪਾਰਟੀ 'ਚ ਜਾਣ ਦਾ ਸੋਚਿਆ ਜਾਂ ਮਤਲਬ ਕਿਸ ਤਰ੍ਹਾਂ ਕਰ ਰਹੇ ਹੋ?
ਅੱਜ ਤੱਕ ਤਾਂ ਮੈਂ ਕੁਝ ਵੀ ਨਹੀਂ ਸੋਚਿਆ, ਜੇ ਇੱਕ ਪਾਰਟੀ ਤੋਂ ਨਿਕਲ ਜਾਵਾਂ ਬਾਹਰ।
ਅੱਛਾ, ਪੂਰੀ ਤਰ੍ਹਾਂ ਨਹੀਂ ਨਿਕਲੇ ਅਜੇ? ਰੋਕਣ ਦੀਆਂ ਕੋਸ਼ਿਸ਼ਾਂ ਆਰਤੀ ਜੀ ਹੋ ਰਹੀਆਂ, ਮਤਲਬ ਫੋਨ ਫੋਨ ਆ ਰਹੇ ਆ, ਕੋਈ ਆਫਰ ਉਫਰ ਕੁਝ ਏਦਾਂ?
ਉਹ ਤਾਂ ਹਮੇਸ਼ਾ ਦੇਖੋ, ਜਦੋਂ ਮੈਂ ਇੱਕ ਸਮਾਜ ਸੇਵਿਕਾ ਹੈ ਨਾ, ਸਮਾਜ ਸੇਵਿਕਾ ਨੂੰ ਜਿਹੜੇ ਸਮਾਜ ਨਾਲ ਜੁੜੇ ਹੁੰਦੇ ਆ ਉਹਨਾਂ ਨੂੰ ਹਰ ਕੋਈ ਸੋਚਦਾ ਹੈ। ਸ਼ੁਰੂ ਤੋਂ ਹੀ ਦੇਖੋ ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਰਾਜਨੀਤੀ 'ਚ, ਤੇ ਫੋਨ ਫੋਨ ਬਥੇਰੇ ਆਉਂਦੇ ਆ, ਪਹਿਲੇ ਵੀ ਆਉਂਦੇ ਸੀ, ਹੁਣ ਵੀ ਆਉਂਦੇ ਆ, ਜਦੋਂ ਪਾਰਟੀ 'ਚ ਨਹੀਂ ਸੀ ਤਾਂ ਵੀ, ਲੇਕਿਨ ਸਟੈਂਡ ਤਾਂ ਮੇਰਾ ਆਪਣਾ ਹੀ ਹੈ ਨਾ, ਜੋ ਵੀ ਹੋਣਾ ਆਪਣਾ ਹੋਣਾ, ਤੇ ਕਿਸੇ ਦੇ ਫੋਨ ਆਉਣ ਨਾਲ ਮੈਨੂੰ ਕੋਈ ਫਰਕ ਨਹੀਂ।
ਹਾਈ ਕਮਾਨ ਤੋਂ ਕਿਸੇ ਦਾ ਆਇਆ ਹੋਵੇ ਕਿ ਆਰਤੀ ਜੀ ਨਾ ਜਾਓ ਛੱਡ ਕੇ?
ਨਹੀਂ, ਮੈਨੂੰ ਹਾਈ ਕਮਾਨ ਤੋਂ ਨਹੀਂ ਆਇਆ, ਪਰ ਮੇਰੇ ਭੈਣ ਭਰਾਵਾਂ ਦਾ ਫੋਨ ਮੈਨੂੰ ਆਇਆ ਹੈ। ਕਈ ਭੈਣ ਭਰਾਵਾਂ ਨੇ ਜ਼ਿੱਦ ਵੀ ਫੜੀ ਹੈ ਕਿ ਅਸੀਂ ਵੀ, ਪਰ ਮੈਂ ਉਹਨਾਂ ਨੂੰ ਸਮਝਾਇਆ ਹੀ ਹੈ ਕਿ ਦੇਖੋ, ਜੇ ਤੁਸੀਂ ਇੱਦਾਂ ਦਾ ਕਰੋਗੇ ਤਾਂ ਮੇਰੇ ਉੱਤੇ ਨਾਮ ਆਊਗਾ ਕਿ ਮੈਂ ਤੁਹਾਡੇ ਤੋਂ ਬਗਾਵਤ ਕਰਾ ਰਹੀ ਹਾਂ। ਮੈਂ ਆਪਣਾ ਸਟੈਂਡ ਲਿਆ, ਤੁਸੀਂ ਇੱਦਾਂ ਦਾ ਗੱਲ, ਤੁਸੀਂ ਇਹ ਚੀਜ਼ ਨਾ ਕਰਿਓ ਪਲੀਜ਼।
ਅੱਛਾ, ਮੇਰਾ ਅੰਤਲਾ ਸਵਾਲ ਹੀ ਹੈ, ਭਾਜਪਾ ਤੋਂ ਬਾਅਦ ਹੁਣ ਗਾਂਹ, ਮੈਂ ਦੁਬਾਰਾ ਇਹੀ ਗੱਲ ਕਰਨਾ, ਭਾਜਪਾ ਤੋਂ ਬਾਅਦ ਗਾਂਹ ਕਿੱਧਰ ਵੱਲ ਨੂੰ ਤਿਆਰੀ ਹੋ ਸਕਦੀ ਹੈ? ਕੀ ਤੁਸੀਂ ਸੋਚਿਆ? ਕੋਈ ਭਵਿੱਖ ਤਾਂ ਤੁਸੀਂ ਜ਼ਰੂਰ ਸੋਚਿਆ ਹੋਵੇਗਾ।
ਸਮਾਜ ਸੇਵਾ ਕਰਦੀ ਆਈ ਹਾਂ, ਅੱਗੇ ਵੀ ਸਮਾਜ ਹਾਂ, ਨਹੀਂ, ਉਹ ਅਸੀਂ ਦੇਖੋ, ਮੈਂ ਸਮਾਜ ਸੇਵਿਕਾ, ਮੇਰੀ ਖੁਦ ਦੀ ਐਨਜੀਓਜ਼ ਚੱਲਦੀ ਆ।
ਕਿਸੇ ਪਾਰਟਿਕੂਲਰ ਨਾਂ ਦੇ?
ਆਪਾਂ ਉਹੀ ਕਰਨਾ ਜਿਹੜਾ ਕਰ ਰਹੇ ਕੰਮ, ਲੋਕਾਂ ਦੇ ਹਿੱਤ ਲਈ ਕਰਨਾ, ਜਦ ਵੀ ਕਰਨਾ ਲੋਕਾਂ ਦੇ ਹਿੱਤ ਲਈ ਕਰਾਂਗੀ, ਜਨਤਾ ਦੀ ਆਵਾਜ਼ ਹੀ ਬਣਾਂਗੀ। ਜਨਤਾ ਚਾਹੁੰਦੀ ਆਈ ਹੈ, ਮੈਨੂੰ ਅੱਜ ਤੱਕ ਬਹੁਤ ਪ੍ਰੇਮ ਮਿਲਿਆ, ਮੈਨੂੰ ਆਮ ਲੋਕਾਂ ਦੀ ਕਾਲਿੰਗ ਆ ਰਹੀ ਹੈ। ਇੱਕ ਮੇਰੀ ਭੈਣਾਂ ਸੀ, ਕੁਝ ਰੋ ਰਹੀਆਂ ਸੀ ਫੋਨ ਤੇ ਕਿ ਤੁਸੀਂ ਹੁਣ ਛੱਡ ਦੇਣਾ ਸਾਨੂੰ, ਤਾਂ ਮੈਂ ਕਿਹਾ ਤੁਸੀਂ ਜਦੋਂ ਮਰਜ਼ੀ ਮੈਨੂੰ ਫੋਨ ਕਰੋ, ਮੈਂ ਤੁਹਾਡੇ ਕੋਲ ਹੀ ਬੈਠੀ ਹਾਂ, ਮੈਂ ਨਹੀਂ ਛੱਡਣਾ। ਮੈਂ ਕਿਹਾ ਰੋ ਨਾ, ਮੈਨੂੰ ਉਲਟਾ ਰੁਲਾਓ ਨਾ, ਕੱਲ੍ਹ ਤਾਂ ਸਾਰਾ ਦਿਨ ਮੇਰਾ ਰੋਣੇ 'ਚ ਹੀ ਗਿਆ ਹੈ, ਕਿਉਂਕਿ ਉਹ ਅਟੈਚਮੈਂਟ ਇੱਕ ਅਟੈਚਮੈਂਟ ਹੋ ਜਾਂਦੀ ਹੈ ਨਾ। ਤੇ ਇੱਦਾਂ ਦੀ ਕੋਈ ਗੱਲ ਨਹੀਂ ਹੈ। ਤੇ ਜਿਹੜੀ ਸੇਵਾ ਮੈਂ ਕਰਦੀ ਆਈ ਹਾਂ, ਉਹ ਮੈਂ ਪਹਿਲੇ ਵੀ ਕਰਦੀ ਸੀ। ਉਹ ਸੇਵਾ ਕਰਕੇ ਪਾਰਟੀ ਮੈਨੂੰ ਲੈ ਕੇ ਆਈ ਸੀ। ਜਦੋਂ ਮੈਂ ਜੁਆਇਨ ਹੋਈ ਸੀ ਤਾਂ ਇਹੀ ਅਖਬਾਰ 'ਚ ਹੀ ਆਇਆ ਸੀ, मानव अधिकार की राष्ट्रीय अध्यक्ष आरती राजपूत भाजपा में शामिल। ਠੀਕ ਹੈ, तो ਸਮਾਜ ਸੇਵਾ ਮੈਂ ਕਰਦੀ ਆਈ ਹਾਂ, ਮੈਂ ਕਰਦੀ ਰਵਾਂਗੀ।
ਠੀਕ, ਬਿਲਕੁਲ। ਸਮਾਜ ਸੇਵਾ ਕਹਿੰਦੇ ਕਰਦੇ ਆਏ ਨੇ ਤੇ ਕਰਦੇ ਰਹਿਣਗੇ। ਆਉਂਦੇ ਸਮੇਂ ਦੇ ਵਿੱਚ ਕਿਹੜਾ ਰਾਹ ਅਖਤਿਆਰ ਕਰਦੇ ਨੇ, ਉਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.